ਵਾਪਸੀ ਤੇ ਆਪਾਂ ਤੁਹਾਨੂੰ ਜਿਹੜਾ ਅਜਮੇਰ ਸ਼ਹਿਰ ਹੈ ਇਹ ਵੀ ਘੁਮਾਵਾਂਗੇ। ਬਹੁਤ ਹੀ ਸ਼ਾਨਦਾਰ ਤੇ ਪਹਾੜੀ ਨਾਲ ਘਿਰਿਆ ਚੌਗਿਰਦਾ ਸਾਰਾ ਬਹੁਤ ਹੀ ਸ਼ਾਨਦਾਰ ਸ਼ਹਿਰ ਹੈ। ਰਾਜਸਥਾਨ ਵਾਲਿਆਂ ਦੀ ਮੈਂ ਸਰਕਾਰੀ ਬੱਸ ਲੈ ਲਈ ਸੀ, ਉਹ ਪਿੰਡਾਂ 'ਚ ਨਹੀਂ ਜਾਂਦੀ ਹੈਗੀ ਤੇ ਉਹ ਮੈਨੂੰ ਬਾਹਰ-ਬਾਹਰ ਹੀ ਉਤਾਰ ਗਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਿੱਛੇ ਵੀ ਆਪਾਂ ਕਈ ਸਫ਼ਰ ਕਰਕੇ ਆਏ ਹਾਂ ਰਾਜਸਥਾਨ ਸ਼ਹਿਰ ਦੇ ਵਿੱਚ, ਤੇ ਅੱਜ ਆਪਾਂ ਫੇਰ ਤੋਂ ਆਪਣੇ ਇੱਕ ਨਵੇਂ ਸਫ਼ਰ ਦੀ ਸ਼ੁਰੂਆਤ ਹੈ ਜਿਹੜੀ ਸੰਗਰੂਰ ਦੇ ਰੇਲਵੇ ਸਟੇਸ਼ਨ ਤੋਂ ਕਰਨ ਜਾ ਰਹੇ ਹਾਂਗੇ। ਤੇ ਜਿਹੜਾ ਰੇਲਵੇ ਸਟੇਸ਼ਨ ਹੈ ਇਹਦਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈਗਾ ਪਿਛਲੇ ਕੁਝ ਕੁ ਟਾਈਮ ਤੋਂ, ਜਦੋਂ ਕਿ ਪ੍ਰਧਾਨ ਮੰਤਰੀ ਮੋਦੀ ਜੀ ਵੱਲੋਂ ਜਿਹੜੇ ਆਪਣੇ ਪੰਜਾਬ ਦੇ ਤੇ ਕਈ ਜਿਹੜੇ ਪੁਰਾਣੇ ਸਟੇਸ਼ਨ ਨੇ ਉਹਨਾਂ ਦੀ ਰੈਨੋਵੇਸ਼ਨ ਦਾ ਕੰਮ ਕੀਤਾ ਗਿਆ। ਵਧੀਆ ਬਹੁਤ ਹੀ ਜਿਹੜੇ ਸ਼ਾਨਦਾਰ ਜਿਹੜੇ ਰੇਲਵੇ ਸਟੇਸ਼ਨ ਇਹਨਾਂ ਨੂੰ ਬਣਾ ਦਿੱਤਾ ਜਾਊਗਾ। ਤੇ ਹੁਣ ਜਿਹੜਾ ਆਪਾਂ ਆਪਣਾ ਸਫ਼ਰ ਹੈਗਾ ਇੱਥੋਂ ਸੰਗਰੂਰ ਸ਼ਹਿਰ ਤੋਂ ਸ਼ੁਰੂ ਕਰਾਂਗੇ, ਤੇ ਜਿਹਦੇ ਵਿੱਚ ਆਪਾਂ ਜਿਹੜੀ ਆਪਣੀ ਟ੍ਰੇਨ ਬੁੱਕ ਕਰਾਈ ਹੋਈ ਹੈ ਅਜਮੇਰ ਸ਼ਰੀਫ। ਪਿਛਲੇ ਕਾਫੀ ਟਾਈਮ ਤੋਂ ਜਿਹੜੀ ਟ੍ਰੇਨ ਸੀਗੀ ਬੰਦ ਸੀਗੀ, ਪਰ ਇਹ ਹੁਣ ਦੁਬਾਰਾ ਸ਼ੁਰੂ ਹੋ ਚੁੱਕੀ ਹੈ। ਤੇ ਜਿਹੜੀ ਆਪਣੀ ਜਰਨੀ ਹੈਗੀ ਸੰਗਰੂਰ ਸ਼ਹਿਰ ਤੋਂ ਹੁੰਦੀ ਹੋਈ ਤੇ ਆਖਰੀ ਸਟੇਸ਼ਨ ਅਜਮੇਰ ਤੱਕ ਆਪਾਂ ਜਿਹੜੀ ਜਰਨੀ ਲੈ ਕੇ ਜਾਵਾਂਗੇ, ਤੇ ਉਸ ਤੋਂ ਬਾਅਦ ਵੀ ਆਪਣਾ ਜਿਹੜਾ ਸਫ਼ਰ ਰਾਜਸਥਾਨ ਦੇ ਵਿੱਚ ਕੰਟੀਨਿਊ ਰਹੂਗਾ। ਇੱਕ ਮੈਰਿਜ ਦਾ ਪ੍ਰੋਗਰਾਮ ਅਟੈਂਡ ਕਰਨ ਵਾਸਤੇ ਜਾ ਰਹੇ ਹਾਂਗੇ ਮਾਖੜੀਆਂ ਪਿੰਡ ਦੇ ਵਿੱਚ, ਤੇ ਉੱਥੇ ਆਪਣੇ ਮਿੱਤਰ ਦਾ ਵਿਆਹ ਹੈਗਾ, ਤੇ ਆਪਾਂ ਤੁਹਾਨੂੰ ਸਾਰਾ ਵਿਆਹ ਵੀ ਦਿਖਾਵਾਂਗੇ, ਤੇ ਨਾਲ ਨਾਲ ਜਿਹੜੀ ਜਿਹੜੀ ਜਰਨੀ ਹੋਊਗੀ ਆਪਾਂ ਉਹ ਵੀ ਤੁਹਾਨੂੰ ਆਪਣੇ ਬਲੌਗ ਦੇ ਵਿੱਚ ਦਿਖਾਵਾਂਗੇ। ਤੇ ਉਹਦੇ ਵਿੱਚ ਜਿਹੜੀਆਂ ਆਪਣੇ ਰਾਜਸਥਾਨ ਦੇ ਵਿੱਚ ਹੋਰ ਕਈ ਵਧੀਆ ਵਧੀਆ ਆਪਾਂ ਨੂੰ ਜਿਹੜੀਆਂ ਚੀਜ਼ਾਂ ਲੱਗਣਗੀਆਂ ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਕੁਝ ਕੁ ਟਾਈਮ ਤੱਕ ਜਿਹੜੀ ਆਪਣੀ ਟ੍ਰੇਨ ਹੈਗੀ ਅਜਮੇਰ ਸ਼ਰੀਫ ਸੰਗਰੂਰ ਦੇ ਰੇਲਵੇ ਸਟੇਸ਼ਨ ਤੇ ਪਹੁੰਚ ਜਾਣੀ, ਜਿਹੜੀ ਕਿ ਪਿੱਛੋਂ ਅੰਮ੍ਰਿਤਸਰ ਸ਼ਹਿਰ ਤੋਂ ਚੱਲਦੀ ਹੈਗੀ, ਤੇ ਪਿੱਛੇ ਮਲੇਰਕੋਟਲਾ ਧੂਰੀ ਜਿਹੜੇ ਦੋ ਸਟੇਸ਼ਨ ਨੇ ਇਹਨਾਂ ਤੋਂ ਹੁੰਦੀ ਹੋਈ ਸੰਗਰੂਰ ਸ਼ਹਿਰ ਚ ਆਉਣੀ ਆ। ਤੇ ਪੂਰੀ ਰਾਤ ਜਿਹੜੀ ਇਹ ਜਰਨੀ ਕੰਟੀਨਿਊ ਰਹਿਣੀ ਆ ਆਪਣੀ। ਲਗਭਗ ਸਾਢੇ ਕੁ ਨੌ ਵਜੇ ਆਪਾਂ ਇੱਥੋਂ ਚੱਲਾਂਗੇ ਤੇ ਸਵੇਰੇ ਨੌ ਕੁ ਵਜੇ ਤੱਕ ਜਿਹੜੀ ਆਪਾਂ ਨੂੰ ਅਜਮੇਰ ਸ਼ਰੀਫ ਪਹੁੰਚਾ ਦੂਗੀ। ਤੇ ਉਸ ਤੋਂ ਬਾਅਦ ਵੀ ਆਪਾਂ ਅੱਗੇ ਜਿਹੜਾ ਸਫ਼ਰ ਕਰਾਂਗੇ ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਨਾਲ ਆਪਣੇ ਜਿਹੜੇ ਦੋ ਮਿੱਤਰ ਆਏ ਹੋਏ ਨੇ ਆਪਾਂ ਇਹਨਾਂ ਨਾਲ ਤੁਹਾਨੂੰ ਇੰਟਰੋਡਿਊਸ ਕਰਵਾਉਣੇ ਹੈਗੇ। ਇਹ ਨਾਲ ਦੋ ਮੇਰੇ ਮਿੱਤਰ ਆਏ ਨੇਗੇ ਜਿਹੜੇ ਮੈਨੂੰ ਛੱਡਣ ਵਾਸਤੇ ਸਪੈਸ਼ਲੀ, ਤੇ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਹਾਂਜੀ ਬਾਈ ਜੀ।
ਨਹੀਂ, ਵੈਸੇ ਧੰਨਵਾਦ ਵਾਲੀ ਕੋਈ ਗੱਲ ਨਹੀਂ ਸੀ। ਮੇਰਾ ਨਾਮ ਸਰਪ੍ਰੀਤ ਆ ਤੇ
ਤੇ ਮੇਰਾ ਨਾਮ ਸ਼ੈਲੀ ਹੈ।
ਤੇ ਅਸੀਂ ਬਸ ਬਾਈ ਨੂੰ ਦੇਖਦੇ ਮੱਦੇਨਜ਼ਰ ਰੱਖਦੇ ਹੋਏ, ਕੋਈ ਹੈ ਨਹੀਂ ਸੀਗਾ ਇਹਨਾਂ ਕੋਲੇ ਚਾਰਾ ਹੋਰ, ਅਸੀਂ ਛੱਡਣ ਆ ਗਏ।
ਨਾਨਾ ਬੰਦੇ ਤਾਂ ਹੋਰ ਵੀ ਹੈਗੇ, ਪਰ ਇਹਨਾਂ ਨਾਲ ਆਪਣਾ ਵਧੀਆ ਪਿਆਰ ਹੈਗਾ। ਤੇ ਬਾਈ ਜਿਹੜਾ ਆਪਣਾ ਕੈਨੇਡਾ ਚੱਲਿਆ ਅਗਲੇ ਮਹੀਨੇ, ਤੇ ਉਹਦੇ ਵਾਸਤੇ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ ਨੇਗੀਆਂ, ਤੇ ਉਮੀਦ ਕਰਦਾ ਵੀ
ਮੁਬਾਰਕਾਂ ਤਾਂ ਕਾਹਦੀਆਂ, ਬੈਸਟ ਵਿਸ਼ੇਸ ਦਿਓ ਤਾਂ ਕਿ ਮੈਂ ਅੱਗੇ ਜਾ ਕੇ ਵਧੀਆ ਕਾਮਯਾਬ ਹੋ ਸਕਾਂ।
ਇਹ ਤਾਂ ਤੁਹਾਡੇ ਆਪਣੇ ਤੇ ਹੀ ਹੈ ਬਾਈ, ਕਾਮਯਾਬ ਹੁੰਦੇ ਹੋ ਹੋ ਜ਼ਰੂਰ ਹੋਵੋਗੇ ਜਿਸ ਹਿਸਾਬ ਨਾਲ ਤੁਸੀਂ।
ਹੂੰ ਬਾਕੀ ਸਾਹਿਲ ਜੀ ਦੱਸਣਗੇ, ਕੁਝ ਚਾਨਣਾ ਪਾਉਣਗੇ ਕਿ ਅਸੀਂ ਵੀ ਬੈਸਟ ਆਫ ਲੱਕ ਕਹਿ ਸਕਦੇ ਹਾਂ ਜਾਂ ਫਿਰ ਕੀ ਕਹਿੰਦੇ ਹੁੰਦੇ, have a safe journey.
Have a safe journey.
ਹਾਂ, have a safe journey ਕਰਨੀ ਵੀਰੇ।
ਉਹ ਉਦੋਂ ਵਧੀਆ ਲੱਗਦਾ ਜਦੋਂ ਬੰਦਾ ਬਾਹਰ ਜਾ ਰਿਹਾ, ਜਿਵੇਂ ਤੁਸੀਂ ਜਾਓਗੇ ਅਗਲੇ ਮਹੀਨੇ।
ਤੁਸੀਂ ਬਾਹਰ ਹੀ ਚੱਲੇ ਹੋ, ਆਊਟ ਆਫ ਸਟੇਟ ਚੱਲੇ ਹੋ ਤੁਸੀਂ।
ਨਹੀਂ, ਆਪਾਂ ਜ਼ਿਆਦਾਤਰ ਜ਼ਿਆਦਾ ਬੰਦਿਆਂ ਨੂੰ ਏਅਰਪੋਰਟ ਤੱਕ ਛੱਡਣ ਜਾਂਦੇ ਹੈਗੇ, ਵਿੱਚ ਦੀ ਆਪਾਂ ਵੀ ਸਫ਼ਰ ਕਰ ਲਿਆ ਇੱਕ ਦੋ ਵਾਰ ਏਅਰਪੋਰਟ ਦਾ, ਤੇ ਐਤਕੀ ਤੁਹਾਨੂੰ ਵੀ ਆਪਾਂ ਉਮੀਦ ਕਰਦੇ ਹਾਂ ਵੀ ਛੱਡਣ ਜਾਵਾਂਗੇ ਜਲਦੀ।
ਵਧੀਆ ਗੱਲ ਆ, ਵਧੀਆ ਗੱਲ ਆ। ਹਾਂਜੀ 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 ਬਸ ਫਲਾਈਟ ਸੂਨ।
ਇਸ ਭਾਗਾ ਜਿਹੜਾ ਮੌਕਾ ਆਉਣ ਵਾਲਾ ਹੈਗਾ ਬਾਈ, ਫਿਰ ਕੈਨੇਡਾ ਚੱਲੇ ਨੇਗੇ।
ਛੇਤੀ ਮੈਂ ਤੁਹਾਨੂੰ ਸਾਰਿਆਂ ਨੂੰ ਕੈਨੇਡਾ 'ਚ ਮਿਲੂੰਗਾ ਤੇ ਤੁਹਾਨੂੰ ਬਲੌਗ ਸਾਰੇ ਮੇਰੇ ਵੀ ਤਨਵੀਰ ਸਿੰਘ ਢਿੱਲੋਂ ਵਾਲੇ ਚੈਨਲ 'ਤੇ ਦੇਖਣ ਨੂੰ ਮਿਲਣਗੇ।
ਉਸ
ਸੀ ਐਸ ਢਿੱਲੋਂ ਬਲੌਗਸ ਜ਼ਰੂਰ ਸਬਸਕ੍ਰਾਈਬ ਕਰੋ।
ਤੁਸੀਂ ਕਰਿਆ ਬਾਈ ਕਦੇ ਟ੍ਰੇਨ ਦਾ ਸਫ਼ਰ?
ਨਹੀਂ ਵੀਰੇ, ਕਦੇ ਵੀ ਨਹੀਂ।
ਤੁਸੀਂ ਸਰਪੀ ਜੀ?
ਮੈਂ ਤਾਂ ਵੀਰੇ ਬਹੁਤ ਕਰੇ ਨੇ ਇੱਥੋਂ ਲੁਧਿਆਣੇ, ਦਿੱਲੀ, ਮਤਲਬ ਵੀ।
ਹਾਂ, ਤੁਸੀਂ ਤਾਂ ਬਹੁਤ ਮਿਹਨਤਾਂ ਕਰੀਆਂ ਨੇ ਪੁਰਾਣੇ ਟਾਈਮ ਦੇ ਵਿੱਚ, ਉਹ ਮਿਹਨਤਾਂ ਦੀ ਸਦਕਾ ਤੁਸੀਂ ਅੱਜ ਕੈਨੇਡਾ ਦਾ ਮੁਕਾਮ ਜਿਹੜਾ ਹਾਸਲ ਕਰ ਲਿਆ ਹੈਗਾ।
ਹਾਂਜੀ ਹਾਂਜੀ,
ਤੇ
ਹਜੇ ਤਾਂ ਬਹੁਤ ਮਿਹਨਤਾਂ ਹੋਣੀਆਂ ਉੱਥੇ ਜਾ ਕੇ, ਘਸਣਾ ਪੈਣਾ ਜਾ ਕੇ।
ਜ਼ਰੂਰੀ ਹੈ, ਮਿਹਨਤਾਂ ਨਾਲ ਹੀ ਸਾਰਾ ਕੁਝ ਹੈ ਬਾਈ, ਮਿਹਨਤ ਕਰਾਂਗੇ ਤਾਂ ਆਪਾਂ ਨੂੰ।
ਹਾਂਜੀ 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 ਹਾਂ, ਕਰਮੀ ਕਹਿੰਦੇ ਹੁੰਦੇ ਨਾ, ਆਹ ਕੰਮ ਹੀ ਕਰਮ ਆ, ਫੇਰ ਹੀ ਕੁਝ ਬਣਨਾ।
ਹੂੰ ਇਹ ਤਾਂ ਹੈਗਾ।
ਹੂੰ।
ਚਲੋ ਮਿਲਦੇ ਹਾਂ ਤੁਹਾਨੂੰ, ਆਪਾਂ ਕਰਦੇ ਹਾਂ ਟ੍ਰੇਨ ਦਾ ਵੇਟ ਥੋੜੇ ਟਾਈਮ ਤੱਕ ਹੈ।
ਹਾਂਜੀ ਹਾਂਜੀ ਹਾਂਜੀ।
ਪਿਛਲੇ ਲਗਭਗ ਇੱਕ ਘੰਟੇ ਤੋਂ ਮੈਂ ਇੱਥੇ ਇੰਤਜ਼ਾਰ ਕਰ ਰਿਹਾ ਹੈਗਾ ਤੇ ਟ੍ਰੇਨ ਲਗਭਗ ਆਪਣੇ ਟਾਈਮ ਤੋਂ ਅੱਠ ਕੁ ਮਿੰਟ ਦੀ ਦੇਰੀ ਤੇ ਆ ਰਹੀ ਹੈ ਤੇ ਸਟੇਸ਼ਨ ਸੰਗਰੂਰ ਪਹੁੰਚਣ ਵਾਲੀ ਹੈ ਤੇ ਆਪਾਂ ਹੁਣ ਇੰਤਜ਼ਾਰ ਕਰ ਰਹੇ ਹਾਂਗੇ। ਉਮੀਦ ਕਰਦੇ ਹਾਂ ਵੀ ਟ੍ਰੇਨ ਜਲਦੀ ਆ ਜੂ ਸਟੇਸ਼ਨ ਤੇ। ਇਹ ਆਪਣਾ ਬੀ ਟੂ ਕੋਚ ਹੈ ਤੇ ਆਪਣਾ ਸਫ਼ਰ ਜਿਹੜਾ ਰਾਤ ਦਾ ਹੋਣ ਕਰਕੇ ਬਹੁਤੇ ਕਲਿੱਪ ਆਪਾਂ ਸ਼ੇਅਰ ਨਹੀਂ ਕਰ ਸਕਾਂਗੇ ਤੇ ਤੁਹਾਨੂੰ ਸਵੇਰੇ ਹੁੰਦੇ ਜਿਹੜੇ ਆਪਾਂ ਕਲਿੱਪ ਆ ਬਾਕੀ ਦਿਖਾਉਣੇ ਹੈਗੇ ਜਦੋਂ ਆਪਾਂ ਅਜਮੇਰ ਸ਼ਹਿਰ ਦੇ ਬਿਲਕੁਲ ਨੇੜੇ ਪਹੁੰਚਦੇ ਹਾਂ। ਤਕਰੀਬਨ ਆਪਣੀ ਇਹ ਜਰਨੀ ਰਾਤ ਦੇ ਦਸ ਵਜੇ ਤੋਂ ਲੈ ਕੇ ਸਵੇਰ ਦੇ ਦਸ ਵਜੇ ਤੱਕ ਹੈ। ਇਹ ਹੈ ਕੁਝ ਆਪਣੀ ਸੀਟ, ਦੇਖ ਸਕਦੇ ਹੋ, ਪਿੱਲੋ ਦਿੱਤਾ ਆਪਾਂ ਨੂੰ, ਕੰਬਲ ਵਗੈਰਾ ਸਾਰਾ ਕੁਝ। ਇਹ ਨੀਚੇ ਦੀ ਸੀਟ ਹੈ ਸਾਈਡ, ਇਹ ਉੱਪਰ ਸੀਟ ਹੈ ਤੇ ਬਾਕੀ ਦਾ ਸਫ਼ਰ ਆਪਾਂ ਇੱਥੇ ਕੰਟੀਨਿਊ ਕਰਾਂਗੇ। ਮਿਲਦੇ ਹਾਂ ਫਿਰ ਅਜਮੇਰ ਸ਼ਹਿਰ ਦੇ ਨੇੜੇ ਜਾ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਗਲੀ ਸਵੇਰੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੱਲ ਆਪਾਂ ਰਾਤ ਨੂੰ ਸੰਗਰੂਰ ਸ਼ਹਿਰ ਤੋਂ ਚੱਲੇ ਸੀਗੇ ਤੇ ਰਾਤ ਦਾ ਸਫ਼ਰ ਹੋਣ ਕਰਕੇ ਆਪਾਂ ਜਿਹੜੇ ਕੁਝ ਖਾਸ ਕਲਿੱਪ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕੇ। ਇਸ ਟਾਈਮ ਆਪਾਂ ਅਜਮੇਰ ਜੰਕਸ਼ਨ ਪਹੁੰਚ ਚੁੱਕੇ ਹਾਂਗੇ। ਪਿੱਛੇ ਜਿਹੜੀ ਟ੍ਰੇਨ ਹੈਗੀ ਅੰਮ੍ਰਿਤਸਰ ਤੋਂ ਅਜਮੇਰ ਪਹੁੰਚਣ ਵਾਲੀ ਜਿਹੜੀ ਟ੍ਰੇਨ ਹੈਗੀ ਖੜੀ ਹੈਗੀ, ਇਹਦਾ ਲਾਸਟ ਸਟੇਸ਼ਨ ਹੈਗਾ। ਇਹ ਟ੍ਰੇਨ ਦਾ ਜਿਹੜਾ ਲਾਸਟ ਸਟੇਸ਼ਨ ਹੈ, ਇਹ ਟ੍ਰੇਨ ਅੰਮ੍ਰਿਤਸਰ ਤੋਂ ਚੱਲਦੀ ਆ ਤੇ ਇੱਥੇ ਲਗਭਗ ਆਪਣੇ ਪੂਰੇ ਟਾਈਮ ਨੌ ਵਜੇ ਇੱਥੇ ਪਹੁੰਚ ਚੁੱਕੀ ਹੈਗੀ। ਪਰ ਮੈਂ ਜਾਣਾਗਾ ਭੀਲਵਾੜਾ, ਭੀਲਵਾੜਾ ਦੇ ਕੋਲ ਆਪਾਂ ਮਾਖੜੀਆਂ ਗਾਓ ਜਾਣਾਗਾ।
ਉਹਦੇ ਵਾਸਤੇ ਜਿਹੜੀ ਟ੍ਰੇਨ ਸੀ ਇੱਥੋਂ ਦਸ ਪੰਦਰਾਂ ਮਿੰਟ ਪਹਿਲਾਂ ਇੱਕ ਕਨੈਕਟਡ ਟ੍ਰੇਨ ਸੀ, ਉਹ ਨਿਕਲ ਚੁੱਕੀ ਹੈਗੀ। ਪਰ ਹੁਣ ਆਪਾਂ ਸਬਸਟੀਟਿਊਟ ਲੱਭਦੇ ਹਾਂ ਕੋਈ। ਸਬਸਟੀਟਿਊਟ I think ਬੱਸ ਹੀ ਹੋਣੀ। ਤੇ ਹੁਣ ਆਪਾਂ ਇੱਥੋਂ ਸਟੇਸ਼ਨ ਤੋਂ ਬਾਹਰ ਜਾ ਕੇ ਬੱਸ ਸਟੈਂਡ ਪਹੁੰਚਦੇ ਹਾਂ ਤੇ ਉੱਥੋਂ ਆਪਾਂ ਕੋਈ ਬੱਸ ਲੈਂਦੇ ਹੈਗੇ ਤੇ ਤੁਹਾਨੂੰ ਮਿਲਦੇ ਹਾਂ ਫਿਰ ਅੱਗੇ ਨੈਕਸਟ ਬੱਸ ਸਟੇਸ਼ਨ ਜਾ ਕੇ। ਹੁਣੇ ਹੁਣੇ ਆਪਾਂ ਰੇਲਵੇ ਸਟੇਸ਼ਨ ਤੋਂ ਨਿਕਲੇ ਹਾਂ ਤੇ ਹੁਣ ਆਪਾਂ ਇੱਕ ਆਟੋ ਲਿਆ ਹੈਗਾ। ਬੱਸ ਸਟੈਂਡ ਇੱਥੋਂ ਕਰੀਬਨ ਦੋ ਢਾਈ ਕਿਲੋਮੀਟਰ ਦੂਰ ਹੈਗਾ ਤੇ ਆਪਣੇ ਤੋਂ ਵੀਹ ਰੁਪਏ ਲਊਗਾ ਤੇ ਬੱਸ ਸਟੈਂਡ ਪਹੁੰਚਾ ਦਊਗਾ। ਸੜਕਾਂ ਕਾਫੀ ਥੋੜ੍ਹੀਆਂ ਟੁੱਟੀਆਂ ਫੁੱਟੀਆਂ ਨੇ, ਤੁਹਾਨੂੰ ਪਤਾ ਹੀ ਰੇਲਵੇ ਸਾਈਡ ਜਿਹੜੀਆਂ ਮੋਸਟ ਆਫ ਸੜਕਾਂ ਹੁੰਦੀਆਂ ਟੁੱਟੀਆਂ ਹੁੰਦੀਆਂ ਨੇਗੀਆਂ। ਤੇ ਵਾਪਸੀ ਤੇ ਆਪਾਂ ਤੁਹਾਨੂੰ ਜਿਹੜਾ ਅਜਮੇਰ ਸ਼ਹਿਰ ਹੈ ਇਹ ਵੀ ਘੁਮਾਵਾਂਗੇ। ਬਹੁਤ ਹੀ ਸ਼ਾਨਦਾਰ ਤੇ ਪਹਾੜੀ ਨਾਲ ਘਿਰਿਆ ਚੌਗਿਰਦਾ ਸਾਰਾ ਬਹੁਤ ਹੀ ਸ਼ਾਨਦਾਰ ਸ਼ਹਿਰ ਹੈ। ਤੇ ਇੱਥੋਂ ਦੀਆਂ ਆਪਾਂ ਕੁਝ ਜਿਹੜੀਆਂ ਵਧੀਆ ਵਧੀਆ ਇਮਾਰਤਾਂ ਨੇਗੀਆਂ, ਜਿਹੜੀਆਂ ਮੁੱਖ ਅਟਰੈਕਸ਼ਨ ਨੇ, ਉਹ ਵੀ ਤੁਹਾਨੂੰ ਆਪਾਂ ਆਪਣੇ ਨੈਕਸਟ ਵਲੌਗ ਦੇ ਵਿੱਚ ਦਿਖਾਵਾਂਗੇ। ਪਰ ਹੁਣ ਜਿਹੜਾ ਆਪਾਂ ਆਪਣਾ ਸਫ਼ਰ ਹੈ ਇਹਨੂੰ ਕੰਟੀਨਿਊ ਕਰਦੇ ਹਾਂ ਤੇ ਆਪਾਂ ਮਾਖੜੀਆ ਪਿੰਡ ਤੱਕ ਪਹੁੰਚਦੇ ਹਾਂ। ਇੱਥੋਂ ਆਪਾਂ ਭੀਲਵਾੜਾ ਤੱਕ ਪਹੁੰਚਾਂਗੇ ਤੇ ਉਸ ਤੋਂ ਬਾਅਦ ਮਾਖੜੀਆ ਜਾਵਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਬੱਸ ਸਟੈਂਡ ਦੇ ਵੱਲ। ਇਹ ਹੈ ਅਜਮੇਰ ਦਾ ਬੱਸ ਸਟੈਂਡ। ਜਿਵੇਂ ਆਪਣੇ ਲੋਕਲ ਬੱਸ ਸਟੈਂਡ ਹੁੰਦੇ ਨੇ, ਉੱਦਾਂ ਦੀ ਇਹ ਬੱਸ ਸਟੈਂਡ ਹੈਗਾ। ਪਰ ਇਹਦੇ ਆਲੇ ਦੁਆਲੇ ਜਿਹੜਾ ਨਜ਼ਾਰਾ ਨਾ ਪੂਰਾ ਦੇਖਣ ਲਾਇਕ ਆ, ਪਹਾੜੀ ਹੀ ਪਹਾੜੀਆਂ ਨੇ ਸ਼ਹਿਰ ਦੇ ਪੂਰੇ ਚਾਰੇ ਪਾਸੇ। ਤੇ ਹੁਣ ਆਪਾਂ ਲੱਭਦੇ ਹਾਂ ਕੋਈ ਕਾਊਂਟਰ ਭੀਲਵਾੜਾ ਸਾਈਡ ਜਾਣ ਵਾਲੀ ਬੱਸ ਦਾ ਤੇ ਫਿਰ ਲੈਂਦੇ ਹਾਂ ਆਪਾਂ ਬੱਸ ਅੱਗੇ ਜਾਣ ਵਾਸਤੇ। ਹਾਂਜੀ, ਕਰੀਬਨ ਆਪਾਂ ਤਿੰਨ ਸਾਢੇ ਤਿੰਨ ਘੰਟੇ ਦਾ ਸਫ਼ਰ ਕਰਕੇ ਪਹੁੰਚ ਚੁੱਕੇ ਆਂਗੇ ਭੀਲਵਾੜਾ ਸ਼ਹਿਰ ਦੇ ਵਿੱਚ। ਆਪਾਂ ਆ ਤਾਂ ਟ੍ਰੇਨ ਥਾਈਂ ਜਾਂਦੇ, ਪਰ ਦਸ ਪੰਦਰਾਂ ਮਿੰਟ ਪਹਿਲਾਂ ਆਪਣੀ ਜਿਹੜੀ ਅਜਮੇਰ ਸਟੇਸ਼ਨ ਤੋਂ ਸੀ ਜਿਹੜੀ ਟ੍ਰੇਨ ਉਹ ਛੁੱਟ ਗਈ ਸੀਗੀ, ਕਿਉਂਕਿ ਜਿਹੜੀ ਆਪਣੀ ਟ੍ਰੇਨ ਸੀ ਥੋੜ੍ਹੀ ਲੇਟ ਹੋ ਗਈ ਸੀਗੀ। ਤੇ ਫਿਰ ਆਪਾਂ ਬਾਏ ਬੱਸ ਅਜਮੇਰ ਤੋਂ ਭੀਲਵਾੜਾ ਸ਼ਹਿਰ ਤੱਕ ਆਏ ਆਂਗੇ। ਤੇ ਹੁਣ ਆਪਾਂ ਅੱਗੇ ਜਿਹੜਾ ਮਾਖੜੀਆ ਗਾਉਂ ਤੱਕ ਦਾ ਜਿਹੜਾ ਸਫ਼ਰ ਹੈਗਾ, ਅੱਗੇ ਫਿਰ ਨੈਕਸਟ ਬੱਸ ਲੈ ਕੇ ਕਰ ਦਿਆਂਗੇ। ਤੇ ਮੈਂ ਫੋਨ ਕਰਕੇ ਪੁੱਛਿਆ ਤੇ ਉਹਨੇ ਦੱਸਿਆ ਮਿੱਤਰ ਨੇ ਆਪਣੇ ਨੇ ਵੀ ਗੰਗਾਪੁਰ ਜਾਣ ਵਾਲੀ ਬੱਸ ਲੈਣੀ ਹੈ ਤੇ ਫਿਰ ਮੇਘਰਾਸ ਉਤਰ ਜਾਂਗੇ ਆਪਾਂ ਤੇ ਉੱਥੋਂ ਅੱਗੋਂ ਆ ਕੇ ਆਪਾਂ ਨੂੰ ਲੈ ਜਾਣਗੇ। ਤੇ ਹੁਣ ਆਪਾਂ ਦੇਖਦੇ ਹਾਂ ਵੀ ਇੱਥੋਂ ਕਿੱਥੋਂ ਬੱਸ ਮਿਲੂਗੀ। ਜੋ ਛੋਟਾ ਜਿਹਾ ਬੱਸ ਸਟੈਂਡ ਹੈਗਾ, ਜਿਵੇਂ ਭੀਲਵਾੜਾ ਸ਼ਹਿਰ ਕਾਫੀ ਵੱਡਾ ਹੈ, ਕੱਪੜੇ ਦਾ ਵਪਾਰ ਹੁੰਦਾ ਇੱਥੇ। ਤੇ ਇੱਥੇ ਮੈਂ ਇੱਕ ਚੀਜ਼ ਦੇਖੀ ਹੈ, ਜਿਵੇਂ ਆਪਣੇ ਪੰਜਾਬ ਦੇ ਜਿਹੜੀਆਂ ਬੱਸਾਂ ਨੇਗੀਆਂ, ਇਹ ਨਾ ਉਲਟ ਸਾਈਡ ਲਾਉਂਦੇ ਨੇ, ਜਿੱਧਰ ਡਰਾਈਵਰ ਹੈਗਾ ਇਹ ਉਸ ਸਾਈਡ ਲਾਉਂਦੇ ਨੇ ਜਿੱਥੋਂ ਆਪਾਂ ਪੰਜਾਬ ਵਾਲੇ ਪਾਸੇ ਚੜ੍ਹਦੇ ਹੁੰਦੇ ਆ ਨਾ, ਉੱਧਰਲੇ ਪਾਸੇ ਡਰਾਈਵਰ ਵਾਲੀ ਜਿਹੜੀ ਤਾਕੀ ਹੈ ਮੂਹਰਲੇ ਪਾਸੇ ਕਰਕੇ ਬੱਸ ਨੂੰ ਲਾਉਂਦੇ ਨੇ। ਇਹਨਾਂ ਦਾ ਕੁਛ ਅਜੀਬ ਵੱਖਰਾ ਜਿਹਾ ਤਰੀਕਾ ਮੈਨੂੰ ਇੱਥੇ ਦੇਖਣ ਨੂੰ ਮਿਲਿਆ। ਇਹ ਕੁਛ ਵੱਖਰਾ ਸੀਗਾ ਪੰਜਾਬ ਦੇ ਜਿਹੜੇ ਬੱਸ ਸਟੈਂਡਾਂ ਨਾਲੋਂ ਹੈ ਜਿਹੜਾ ਇਹ। ਤੁਸੀਂ ਸਾਰੇ ਦੇਖ ਸਕਦੇ ਹੋ ਜਿਹੜੀਆਂ ਬੱਸਾਂ ਨੇਗੀਆਂ ਸਾਰੀਆਂ ਉਲਟ ਪਾਸੇ ਕਰਕੇ ਲਾਈਆਂ ਹੋਈਆਂ ਨੇ ਇਹਨਾਂ ਨੇ, ਮੂੰਹ ਦੂਜੇ ਪਾਸੇ ਨੇ, ਬੈਕ ਇੱਧਰ ਨੂੰ ਕੀਤੀ ਹੋਈ ਹੈਗੀ। ਤੇ ਚਲੋ ਹੁਣ ਆਪਾਂ ਚੱਲਦੇ ਹਾਂ, ਲੱਭਦੇ ਹਾਂਗੇ ਗੰਗਾਪੁਰ ਜਾਣ ਵਾਲੀ ਬੱਸ ਕਿੱਥੋਂ ਮਿਲੂਗੀ ਤੇ ਲੈਂਦੇ ਹਾਂ ਟਿਕਟ।
ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਮੇਘਰਾਸ ਤੋਂ ਥੋੜਾ ਜਿਹਾ ਪਿੱਛੇ ਉਤਾਰ ਗਈ ਹੈ ਬੱਸ ਆਪਾਂ ਨੂੰ। ਮੈਂ ਇਹਨਾਂ ਦੀ ਲੋਕਲ ਰੋਡ ਟਰਾਂਸਪੋਰਟ ਲੈ ਲਈ ਸੀਗੀ। ਜੇ ਪਹਿਲਾਂ ਪ੍ਰਾਈਵੇਟ ਬੱਸ ਲੈਂਦੇ ਹਾਂ ਤਾਂ ਉਹ ਸ਼ਾਇਦ ਪਿੰਡਾਂ ਵਿੱਚ ਦੀ ਜਾਂਦੀ ਹੈ ਤਾਂ ਉਹ ਪ੍ਰੋਪਰ ਲੋਕੇਸ਼ਨ ਤੇ ਉਤਾਰ ਜਾਂਦੀ ਹੈ, ਪਰ ਇਹ ਮੈਨੂੰ ਬਾਹਰ ਹੀ ਉਤਾਰ ਗਈ ਇਸ ਜਗ੍ਹਾ ਤੇ। ਤੇ ਹੁਣ ਆਪਾਂ ਦੇਖਦੇ ਹਾਂ ਵੀ ਕਿਵੇਂ ਪਹੁੰਚੀਏ ਆਪਾਂ ਮੇਘਰਾਸ ਵੱਲ, ਜਾਂ ਫਿਰ ਆਪਾਂ ਆਪਣੇ ਮਿੱਤਰ ਨੂੰ ਫੋਨ ਲਾਉਣੇ ਹੈਗੇ। ਧੁੱਪ ਬਾਹਲੀ ਜ਼ਿਆਦਾ ਤੇਜ਼ ਹੈ ਇੱਥੇ, ਵੈਦਰ ਕਾਫੀ ਫਰਕ ਹੈ ਆਪਣੇ ਪੰਜਾਬ ਨਾਲ ਦਾ। ਜਿਵੇਂ ਹੁਣ ਗਰਮ ਕੱਪੜੇ ਪਾਏ ਹੋਏ ਨੇ, ਹੁਣ ਮੈਨੂੰ ਉਤਾਰਨੇ ਪੈਣਗੇ ਤੇ ਸ਼ਾਇਦ ਮੈਂ ਲੈ ਕੇ ਆਇਆ ਨਾਲ ਆਪਣੀ ਗਰਮੀਆਂ ਵਾਲੀ ਇੱਕ ਦੋ ਟੀ-ਸ਼ਰਟਾਂ ਆਈਆਂ, ਉਹ ਪਾਈ ਆਪਾਂ। ਪਹਿਲਾਂ ਆਪਾਂ ਪਹੁੰਚਦੇ ਹਾਂ ਮੇਘਰਾਸ ਤੇ ਫਿਰ ਉਸ ਤੋਂ ਬਾਅਦ ਪਿੰਡ ਵੀ ਪਹੁੰਚਣਾ ਉਹਦੇ ਨਾਲ, ਉਹਦੇ ਨਾਲ ਹੀ ਇੱਕ ਦੋ ਕਿਲੋਮੀਟਰ ਦੇ ਫਾਸਲੇ ਤੇ। ਤੇ ਮਿਲਦੇ ਹਾਂ ਆਪਾਂ ਹੁਣ, ਮਾੜਾ ਜਿਹਾ ਮੈਂ ਪਹੁੰਚ ਜਾਂ ਉੱਥੇ ਤੇ ਫਿਰ ਅੱਗੇ ਕਰਦਾ ਵੀਡੀਓ ਨੂੰ ਕੰਟੀਨਿਊ। ਆ ਇੱਥੇ ਹੀ ਖੜਾਂਗਾ, ਪਤਾ ਨਹੀਂ ਪਿੱਛੇ ਕੀ ਬਣਿਆ ਹੋਇਆ ਹੈਗਾ, ਕੋਈ ਇਹਨਾਂ ਦਾ ਪੂਜਾ ਦਾ ਸਥਾਨ ਹੀ ਹੋਊਗਾ ਕੋਈ ਨਾ ਕੋਈ। ਇੱਥੇ ਵਾਹਵਾ ਮੰਨਤਾਵਾਂ ਆਈਆਂ ਮੰਨਦੇ ਨੇ ਇਹ ਅਲੱਗ-ਅਲੱਗ, ਆਪਣੇ ਹਿਸਾਬ ਕਿਤਾਬ ਤੋਂ ਬਾਹਰ ਹੈ ਸਿਸਟਮ ਜਿਹਾ। ਚਲੋ ਸਭ ਦੀ ਆਪੋ ਆਪਣੀ ਮੰਨਤਾ ਹੁੰਦੀ ਹੈਗੀ। ਤੇ ਬੱਸ ਮੈਨੂੰ ਪਤਾ ਨਹੀਂ ਕਿੱਥੇ ਉਤਾਰ ਗਈ, ਮੈਂ ਇੱਥੋਂ ਹੀ ਗਲਤੀ ਹੋ ਗਈ। ਰਾਜਸਥਾਨ ਵਾਲਿਆਂ ਦੀ ਮੈਂ ਸਰਕਾਰੀ ਬੱਸ ਲੈ ਲਈ ਸੀ, ਉਹ ਪਿੰਡਾਂ 'ਚ ਨਹੀਂ ਜਾਂਦੀ ਹੈਗੀ ਤੇ ਉਹ ਮੈਨੂੰ ਬਾਹਰ ਬਾਹਰ ਹੀ ਉਤਾਰ ਗਈ। ਤੇ ਹੁਣ ਮੈਨੂੰ ਕਹਿੰਦੇ ਥੋੜ੍ਹਾ ਜਿਹਾ ਪਿੱਛੇ ਜਾ ਕੇ ਰਸਤਾ ਵੀ ਉੱਥੋਂ ਮੇਘਰਾਸ ਨੂੰ ਮੁੜਦਾ ਹੈਗਾ, ਤੇ ਮੈਂ ਥੋੜ੍ਹਾ ਜਿਹਾ ਪਿੱਛੇ ਆਇਆ, ਪਰ ਇੱਥੇ ਕੋਈ ਹਿਸਾਬ ਕਿਤਾਬ ਜਿਹਾ ਨਹੀਂ ਆਇਆ। ਫਿਰ ਹੁਣ ਹਾਰ ਕੇ ਆਪਾਂ ਆਪਣੇ ਮਿੱਤਰ ਨੂੰ ਫੋਨ ਲਾਇਆ, ਉਹਨੂੰ ਲੋਕੇਸ਼ਨ ਭੇਜੀ ਲਾਈਵ ਤੇ ਉਹ ਆ ਰਹੇ ਨੇ ਲੈਣ ਵਾਸਤੇ। ਦੇਖਦੇ ਆ ਕਦੋਂ ਆਉਂਦੇ ਨੇ ਬਾਈ। ਥੱਕ ਗਿਆ ਇਸ ਤਾਂ, ਲੰਮਾ ਸਫ਼ਰ ਕਾਫੀ ਹੈ। ਕੁਝ ਰਾਤ ਨੂੰ ਨੀਂਦ ਨਹੀਂ ਆਈ ਟ੍ਰੇਨ ਦੇ ਵਿੱਚ। ਰਾਤ ਵੀ ਜਿਹੜੀਆਂ ਵੀਡੀਓ ਮੈਂ ਤਾਂ ਇਸੇ ਗੱਲ ਕਰਕੇ ਨਹੀਂ ਪਾਈ, ਇੱਕ ਤਾਂ ਹਨੇਰਾ ਬਹੁਤ ਜ਼ਿਆਦਾ ਹੁੰਦਾ ਟ੍ਰੇਨ 'ਚ, ਰਾਤ ਦੇ ਸਫ਼ਰ 'ਚ ਆਪਾਂ ਬਹੁਤ ਸਾਰੇ ਕਲਿੱਪ ਸ਼ੇਅਰ ਨਹੀਂ ਕਰ ਸਕਦੇ ਹੈਗੇ। ਤੇ ਟ੍ਰੇਨ ਠੀਕ ਸੀਗੀ, ਵਧੀਆ, ਆਪਣੇ ਪ੍ਰੋਪਰ ਟਾਈਮ ਨਾਲ ਆਈ ਹੈ, ਪਰ ਜਿਹੜੀ ਗੱਲ ਆ ਵੀ ਆਪਾਂ ਤੁਹਾਨੂੰ ਪੂਰਾ ਡਿਸਕ੍ਰਿਪਸ਼ਨ ਨਹੀਂ ਦੇ ਸਕੇ। ਆਪਾਂ ਥਰਡ ਕਲਾਸ ਏਸੀ ਬੁੱਕ ਕਰਵਾਈ ਸੀਗੀ ਤੇ ਅੱਪਰ ਸਾਈਡ ਆਪਣੀ ਵਿੰਡੋ ਸੀਟ ਸੀਗੀ ਤੇ ਵਧੀਆ ਉਹਨਾਂ ਨੇ ਕੰਬਲ ਵਗੈਰਾ ਦਿੱਤੇ ਹੋਏ ਸੀਗੇ, ਨਾਲ ਪਿੱਲੋ ਵਗੈਰਾ, ਸਾਰਾ ਕੁਝ ਫੈਸਿਲਿਟੀ ਵਧੀਆ ਸੀ ਉਹਨਾਂ ਦੀ। ਪਰ ਉਹੀ ਹੈ, ਇੰਡੀਅਨ ਜਿਹੜੀਆਂ ਟ੍ਰੇਨਸ ਇਹਨਾਂ 'ਚ ਟੋਇਲਟ ਜਿਹੜੀ ਬਹੁਤ ਬਕਵਾਸ ਤੇ ਬੇਕਾਰ ਹੁੰਦੀ ਹੈ, ਇੱਥੇ ਕੋਈ ਸਫਾਈ ਵੱਲ ਤਾਂ ਧਿਆਨ ਹੀ ਨਹੀਂ ਹੁੰਦਾ ਹੈਗਾ। ਤੇ ਮੈਂ ਉਹ ਵੀਡੀਓ ਨਹੀਂ ਪਾਈਆਂ, ਕੋਈ ਬਾਹਲੀ ਵਧੀਆ ਨਹੀਂ ਲੱਗਦੀ, ਕੋਈ ਪਰਿਵਾਰ 'ਚ ਬੈਠਾ ਬੰਦਾ ਦੇਖਦਾ ਹੁੰਦਾ ਹੈਗਾ ਤੇ ਇਦਾਂ ਦੀ ਵੀਡੀਓ ਪਾਉਣੇ ਆ ਤੇ ਆਪਾਂ ਚੰਗਾ ਨਹੀਂ ਲੱਗਦਾ ਹੈਗਾ। ਤੇ ਮੈਂ ਕਿਹਾ ਚਲੋ ਆਪਾਂ ਬੋਲ ਕੇ ਦੱਸ ਦਾਂਗੇ ਆਪਾਂ। ਤੇ ਇਦਾਂ ਦਾ ਐਕਸਪੀਰੀਅੰਸ ਸੀ ਮੇਰਾ, ਟ੍ਰੇਨ ਦਾ ਐਕਸਪੀਰੀਅੰਸ ਗੁੱਡ ਸੀਗਾ। ਬਸ ਉੱਥੋਂ ਅਜਮੇਰ ਤੋਂ ਆਪਾਂ ਫਿਰ ਅੱਗੇ ਬੱਸ ਲਈ ਹੈਗੀ, ਬੱਸ ਲੈ ਕੇ ਤਿੰਨ ਘੰਟਿਆਂ ਦੇ ਵਿੱਚ ਆਪਾਂ ਭੀਲਵਾੜਾ ਆ ਗਏ, ਭੀਲਵਾੜਾ ਤੋਂ ਫਿਰ ਬੱਸ ਲੈ ਲਈ। ਇਹਨੇ ਵੀ ਆਪਾਂ ਨੂੰ ਚਾਲੀ ਪੰਤਾਲੀ ਮਿੰਟ 'ਚ ਇਸ ਜਗ੍ਹਾ ਛੱਡਤਾ। ਹੁਣ ਅੱਗੇ ਦੇਖਦੇ ਹਾਂ ਵੀ ਮੁੰਡੇ ਕਦੋਂ ਆਉਂਦੇ ਨੇਗੇ ਤੇ ਕਰਦੇ ਹਾਂ ਫਿਰ ਅੱਗੇ ਗੱਲਬਾਤ ਆਪਾਂ ਨਾਲ। ਉਹੀ ਆਪਣਾ ਪੁਰਾਣਾ ਬੰਦਾ ਲੈਣ ਆ ਗਿਆ ਆਪਾਂ ਨੂੰ ਫਿਰ ਤੋਂ। ਵਿਆਹ ਵਾਲਾ ਮੁੰਡਾ, ਵਿਆਹ ਵਾਲਾ ਮੁੰਡਾ ਤਾਂ ਲੰਘ ਗਿਆ, ਆਹ ਮੁੰਡੇ ਦੀ ਡਿਊਟੀ ਲਾਤੀ
ਸਤਿ ਸ਼੍ਰੀ ਅਕਾਲ। ਅਰੇ ਚੀਨੀ ਨੇ ਘਰ ਲਾਉਂ ਜਾਂ ਡਾਇਰੈਕਟ ਹੀ ਉੱਠ ਚੱਲਨੂੰ?
ਤੇ ਇਹਨਾਂ ਡਿਸਕਸ਼ਨ ਚੱਲ ਰਹੀ ਹੈ, ਮੈਨੂੰ ਵਿਆਹ 'ਚ ਲੈ ਕੇ ਜਾਣਗੇ, ਘਰੇ ਲੈ ਕੇ ਜਾਣ। ਭਾਈ ਆਪਾਂ ਤਾਂ ਘਰੇ ਜਾਵਾਂਗੇ, ਨਹਾਵਾਂ ਧੋਵਾਂਗੇ, ਫੇਰ ਆਰਾਮ ਨਾਲ ਜਾਵਾਂਗੇ, ਥੱਕੇ ਪਏ ਆ।
ਉਹ ਵੀ ਲਾਣੀ ਹੈ, ਉਠੇ ਉਠੇ ਲਾਣੀ।
ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਦੇ ਵਿੱਚ ਤੇ ਤੁਹਾਨੂੰ ਦਿਖਾਵਾਂਗੇ ਆਪਣੇ ਯਾਰ ਮਿੱਤਰ ਦਾ ਵਿਆਹ, ਜਿਹਦੇ ਕਰਕੇ ਆਪਾਂ ਸਪੈਸ਼ਲੀ ਰਾਜਸਥਾਨ ਦੇ ਵਿੱਚ ਆਏ ਹਾਂ।
ਹਾਂ, ਉਠੇ ਨੇੜਾ ਜਾਈ ਬਣੇ ਥਾਣਾ ਵਾਣਾ ਵੀ ਬਤਾ ਮਿਲ ਜਾਊਗਾ।
ਉਮੀਦ ਕਰਦੇ ਹਾਂ ਤੁਹਾਨੂੰ ਜਿਹੜਾ ਸਾਰਾ ਸਫ਼ਰ ਹੋਊਗਾ ਰਾਜਸਥਾਨ ਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ ਤੇ ਅੱਗੇ ਵੀ ਆਪਾਂ ਤੁਹਾਨੂੰ ਹੋਰ ਕਈ ਵੀਡੀਓ ਦਿਖਾਵਾਂਗੇ।
ਸੱਦਿਆ ਕਡੇਰ ਕਾ ਬਣੋ। ਫਿਰ ਕੀ ਉਹ ਆਏਗਾ, ਲੈ ਲੂੰਗਾ।
ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ, ਸਤਿ ਸ੍ਰੀ ਅਕਾਲ ਜੀ।